ਆਹ ਦੇਖ ਸਕਦੇ ਹੋ ਪੱਲਾ ਦੇਖੋ ਇਹਦਾ ਕਿੱਡਾ। ਤੇ ਅੱਜ ਦੋਨੇ ਭੈਣਾਂ ਹੀ ਆ ਬਈ, ਇੱਕ ਹੋਰ ਇਹਨਾਂ ਦੀ ਭੈਣ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ, ਜਮਾਂ ਸੇਮ ਹੀ ਆ ਬਈ ਤਿੰਨੇ। ਇਹ ਬਲੱਡ ਲੈਣਾ ਬਈ, ਪੂਰੀ ਘੈਂਟ ਆ ਗਈ ਗੱਲਬਾਤ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆ ਨਾ ਬਈ ਜਾਨਵਰ ਹੈਗੇ ਪਿਛਲੇ ਸਾਲ ਦੇ ਆ, ਛੱਡਣ ਵਾਲੀਆਂ ਕਬੂਤਰੀਆਂ ਇਹ ਸਾਰੀਆਂ। ਮਦੀਨਾ ਦੇ ਕਬੂਤਰ ਵੀ ਹੈਗੇ, ਉਹਨਾਂ ਦੇ ਵਿੱਚ ਨਹੀਂ ਪਾਏ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਕਬੂਤਰ ਭਰਾ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ, ਕਬੂਤਰ ਪੂਰੇ ਚੰਗੇ ਆ ਤੇ ਦੇਣੇ ਆ ਬਈ ਕਬੂਤਰੀਆਂ ਇਹ। ਤੇ ਨਰ ਵੀ ਹੈਗੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ। ਤੇ ਪੂਰੀ ਫੁੱਲ ਗਾਰੰਟੀ ਹੋਊ ਇਹਨਾਂ ਦੀ, ਬੰਦਾ ਚਾਹੇ ਸਹੁੰ ਖਵਾ ਕੇ ਲੈ ਲੇ, ਜਿਹੜੀ ਵੀ ਤਸੱਲੀ ਨਾਲ ਲੈਣੇ ਆ ਬੰਦਾ ਲੈ ਸਕਦਾ। ਤੇ ਦੇਣੇ ਆ ਬਈ ਇਹ 10-11 ਤਾਂ ਕਬੂਤਰੀਆਂ ਇਹਨਾਂ ਚੋਂ, ਤੇ ਬਾਕੀ ਕਬੂਤਰ ਹੈਗੇ। ਤੇ ਆਪਾਂ ਹੁਣ ਤੁਹਾਨੂੰ ਇਹਨਾਂ ਦਾ ਕਲੋਜ਼ ਤੋਂ ਸ਼ੌਕ ਕਰਾਉਣਾ ਤੇ ਨਾਲੇ ਤੁਹਾਨੂੰ ਆਪਾਂ ਇਹਨਾਂ ਦੀ ਹਿਸਟਰੀ ਦੱਸਦੇ ਆ, ਕਿੱਥੇ ਕਿੱਥੇ ਬਾਜ਼ੀਆਂ ਜਿੱਤੀਆਂ ਜਾਂ ਕਿਵੇਂ ਉੱਡੇ ਪਿਆ, ਕਿਹੋ ਜਿਹੀ ਬਲੱਡ ਲੈਣਾ ਹੈ ਕਿਹੜੇ ਕਬੂਤਰਾਂ ਚੋਂ, ਉਹ ਆਪਾਂ ਤੁਹਾਨੂੰ ਸਾਰਾ ਦੱਸ ਦਿੰਦੇ ਆ। ਵੀਡੀਓ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਕਰਾਉਣਾ ਸ਼ੌਕ ਬਾਈ ਇਹਨਾਂ ਦਾ। ਆਹ ਬਾਈ ਕਬੂਤਰੀ ਚਿੱਟੀਆਂ ਦੀ, ਪੂਰੀ ਗਰਮੀ ਨੂੰ ਚੰਗੇ ਆ ਬਾਈ ਕਬੂਤਰ ਇਹ। ਤੇ ਦੇਖ ਸਕਦੇ ਹੋ ਤੁਸੀਂ ਪਿਓਰ ਵਾਈਟ ਅੱਖਾਂ ਪਿਓਰ। ਤੇ ਆਪਾਂ ਤੁਹਾਨੂੰ ਕਬੂਤਰੀ ਦੇ ਪੱਲੇ ਦਿਖਾਉਣੇ ਆ, ਖੋਲੀ ਪੱਲੇ ਦਿਖਾਉਣੇ
ਆਉਂਦੀ ਆ।
ਇਹ ਬਾਈ ਪਿਛਲੇ ਸਾਲ ਦੀ ਬਚੇ ਵੇ ਆ ਇਹ ਸਾਰੀਆਂ, ਕੋਈ ਨਹੀਂ ਛੱਡਿਆ ਹੈਗਾ। ਜੇ ਮਤਲਬ ਕੋਈ ਦਿਨ ਤੁਹਾਨੂੰ ਪਤਾ ਹੀ ਆ ਬਾਈ ਕਬੂਤਰਬਾਜ਼ਾਂ ਨੂੰ ਕਿਵੇਂ ਦੇ ਸੀਗੇ, ਤੇ ਉਹ ਬਚੇ ਵੇ ਆ। ਤੇ ਹੁਣ ਇਹ ਆਪਣੇ ਭਰਾ ਕੋਲ ਹੀ ਹੈਗੇ। ਕਬੂਤਰਾਂ ਦੀ ਆਪਣੀ ਪੂਰੀ ਗਾਰੰਟੀ ਹੋਊਗੀ। ਤੇ ਸੱਪ ਦੀਆਂ ਜੀਭਾਂ ਹੀ ਆ ਬਾਈ ਸਾਰੇ, ਮਾਂ ਪਿਓ ਉਹਨਾਂ ਦੇ ਪੂਰੇ। ਮਤਲਬ ਵੀ ਆਹ ਜਿਹੜੀ ਚਿੱਟੀਆਂ ਦੀ ਆ ਬਈ, ਇਹਨਾਂ ਚੋਂ ਕਬੂਤਰੀ ਕੱਲੀ ਰਹਿ ਕੇ ਜਿੱਤੀ ਵੀ ਆ ਇੱਥੇ ਕਲਾਲ ਮਾਜਰੇ, ਸਭ ਤੋਂ ਜ਼ਿਆਦਾ ਹੀ ਚੰਗੀ ਉੱਡੀ ਸੀਗੀ। ਤੇ ਉਹ ਬਲੱਡ ਲਾਈਨ ਚੋਂ ਆਏ ਬਈ ਸਾਰੇ, ਛੋਕੜ ਇਹਨਾਂ ਦਾ। ਹੋਰ ਦਿਖਾਉਂਦੇ ਆਪਾਂ ਵੀ ਤੁਹਾਨੂੰ। ਤੇ ਆਹ ਬਈ ਲਾਲ ਬਗਲ ਵਾਲਿਆਂ ਚੋਂ, ਸਿਰ ਤੇ ਚੋਟਾ ਕਬੂਤਰੀ ਦੇ, ਕਾਟੀਆਂ ਅੱਖਾਂ, ਰਾਜਨ ਵਾਲੇ ਕਬੂਤਰਾਂ ਦੀ ਮੈਸ ਹੈ ਬਈ। ਪੂਰੀ ਗਰਮੀ ਨੂੰ ਚੰਗੇ ਬਈ, ਫੁੱਲ ਹੀ ਅੱਗ ਨੂੰ ਛੱਡਣ ਵਾਲੀਆਂ ਬਈ। ਜੇ ਬੰਦੇ ਨੇ ਛੱਡਣੀ ਆ ਤਾਂ ਬਾਜੀ ਛੱਡ ਵੀ ਸਕਦਾ, ਨਸਲ ਵਾਸਤੇ ਰੱਖਣਾ ਨਸਲ ਵਾਸਤੇ ਰੱਖ ਸਕਦਾ। ਕਬੂਤਰਾਂ ਦੀ ਪੂਰੀ ਗਾਰੰਟੀ ਹੋਊ ਬਈ, ਕੋਈ ਹਵਾ 'ਚ ਤੀਰ ਨਹੀਂ ਹੈਗੇ। ਆਹ ਦੇਖ ਸਕਦੇ ਹੋ ਬੱਲੇ। ਕੱਟੀਆਂ ਅੱਖਾਂ ਬਈ, ਸਿਰ ਤੇ ਜੋਟਾ, ਕਾਲੀ ਨੋਕ ਆ। ਤੇ ਨੌਂਦਰਾਂ ਦਿਖਾ ਦਿੰਦੇ ਥੱਲੋਂ, ਦਿਖਾਈ ਨੌਂਦਰਾਂ। ਆਹ ਪੈਰ ਆ ਬਈ ਇਹਦੇ। ਤੇ ਆਪਾਂ ਹੁਣ ਤੁਹਾਨੂੰ ਇਹਦੀ ਜਮਾਂ ਕਾਪੀ ਇਹਦੀ ਭੈਣ ਡਿੱਟੋ ਉਹ ਬੈਠੀ ਆ, ਉਹ ਵੀ ਦਿਖਾਉਣੇ ਆਪਾਂ ਤੁਹਾਨੂੰ। ਛੱਡ। ਆਹ ਬਈ ਚਿੱਟੀਆਂ ਚੋਂ ਆ, ਇਹਦੇ ਵੀ ਸਿਰ ਤੇ ਜੋਟਾ, ਡੱਬੀ ਨੋਕ ਆ ਇਹਦੀ ਬਈ, ਕਾਲੀ ਚਿੱਟੀ ਡੱਬੀ।
ਤੇ ਆਹ ਪੱਲੇ ਇਹਦੇ ਦੇਖ ਸਕਦੇ ਹੋ। ਕੰਨੀਆਂ ਕੁੰਨੀਆਂ ਬਾਈ ਪੂਰਾ ਸੈੱਟ ਆ ਕੰਮ ਜਮਾਂ। ਤੇ ਆਹ ਪੈਰ ਦੇਖ ਸਕਦੇ ਇਹਦੇ। ਤੇ ਹੁਣ ਆਪਾਂ ਤੁਹਾਨੂੰ ਇਹਦੀ ਭੈਣ ਦਿਖਾਉਂਦੇ ਆ ਬਾਈ। ਆਹ ਆ ਗਈਆਂ ਦੋਨੇ ਭੈਣਾਂ ਹੀ ਆ ਬਾਈ। ਇੱਕ ਹੋਰ ਇਹਨਾਂ ਦੀ ਭੈਣ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ, ਜਮਾਂ ਸੇਮ ਹੀ ਆ ਬਾਈ ਤਿੰਨੇ। ਇਹ ਬਲੱਡ ਲਾਈਨ ਬਾਈ ਪੂਰੀ ਘੈਂਟ ਆ ਗਈ ਗੱਲਬਾਤ। ਜਿਹੜਾ ਬੰਦਾ ਲੈ ਕੇ ਜਾਊ ਬਾਈ ਯਾਦ ਹੀ ਕਰੂ। ਇੱਕ ਮਿੰਟ ਜੀ। ਤੇ ਆਹ ਮਿੱਤਰੋ ਖੱਟੀਆਂ ਦੀ ਸੱਪ ਦੀ ਜੀਭ ਹੀ ਆ ਬਾਈ, ਦੇਖ ਸਕਦੇ ਹੋ। ਔਰ ਖੱਟੀਆਂ ਅੱਖਾਂ ਬਾਈ, ਚਿੱਟੀ ਸਪੈਦ ਆ ਤੇ ਧੌਣ ਤੇ ਸਿੰਮ ਆ ਮਾਰਿਆ। ਤੇ ਆਪਾਂ ਤੁਹਾਨੂੰ ਪੈਰ ਦਿਖਾ ਦਿੰਦੇ ਆ। ਆਹ ਇਹਦੇ ਪੱਲੇ ਬਾਈ। ਇਹ ਸਾਰੇ ਛੱਡਣ ਵਾਲੀ ਆ ਭਰਾ, ਇਹ ਪਿਛਲੇ ਸਾਲ ਦੇ ਰਹੇ ਵੇ ਬਾਈ। ਹਾਂਜੀ ਮਿੱਤਰੋ, ਆਹ ਬਈ ਬਾਜੀ ਕਬੂਤਰੀ ਉੱਡੀ ਵੀ ਆ, ਪਰ ਇਹ ਹਰ ਗਈ ਸੀਗੀ ਨੌਵੀਂ। ਖੇਡ ਖੂਡ ਤੇ ਨਹੀਂ ਹੋਈ ਇਸ ਮਾਰ ਕੇ, ਮੌਸਮ ਦਾ ਫਰਕ ਜਿਹਾ ਪੈ ਗਿਆ ਜੀ ਬਾਈ। ਤੇ ਸ਼ਾਹ ਅੱਖੀ ਕਬੂਤਰੀ ਆ, ਵੱਡ ਪੂਰਾ ਦਾ, ਡੀਲ ਡੋਲ ਪੂਰਾ ਘੈਂਟ ਆ। ਪਜਾਮੀ ਮੌਜ ਆ ਬਈ ਇਹਦੇ। ਦੇਖ ਸਕਦੇ ਹੋ, ਚਿੱਟੀਆਂ ਨੌਂਦਰਾਂ। ਤੇ ਆਪਾਂ ਇਹਦੀ ਭੈਣ ਦਿਖਾਉਂਦੇ ਤੁਹਾਨੂੰ। ਆਹ ਵੀਰੇ ਇਹਦੀ ਭੈਣ ਹੀ ਆ ਬਾਈ, ਸ਼ਾਹ ਅੱਖੀ ਆ, ਦੋਨੇ ਸੇਮ ਹੀ ਆ ਬਾਈ। ਆਹ ਕਰੀ ਨਾਲ ਇਹਦੇ। ਦੇਖ ਸਕਦੇ ਹੋ ਬਾਈ। ਤੇ ਫੋਨ ਉਹੀ ਕਰਿਓ ਬਾਈ ਜਿਹਨੇ ਲੈਣੇ ਹੋਏ ਭਰਾ ਬਣ ਕੇ, ਐਵੇਂ ਟਾਈਮ ਆਪਦਾ ਨਾ ਖਰਾਬ ਕਰਿਓ ਤੇ ਨਾ ਹੀ ਬਾਈ ਸਾਡਾ ਕਰਿਓ।
ਆਹ ਬਈ ਕਬੂਤਰੀ, ਪੱਥਰ ਰੰਗੀਆਂ ਅੱਖਾਂ ਬਈ ਇਹਦੀਆਂ ਤੇ ਕਾਲੀ ਨੋਕ ਆ, ਕਾਲੇ ਚਿੱਟੇ ਚੋਟਾ ਤੇ ਬਾਕੀ ਤੁਹਾਨੂੰ ਸਾਡੇ ਤੁਹਾਡੇ ਸਾਹਮਣੇ ਹੀ ਆ। ਤੇ ਇਹ ਵੀ ਬਾਈ ਮਦੀਨ ਹੈਗੀ, ਕਾਲੀਆਂ ਨੌਂਦਰਾਂ ਇਹਦੀਆਂ। ਤੇ ਇੱਕ ਆ ਇਹਦੇ ਨਾਲ ਕਬੂਤਰੀ ਕਾਲੀ ਚੀਨੀ ਆ ਬਾਈ। ਤੇ ਇਹਦੀ ਆ ਡੱਬੀ ਮੌਜ ਆ ਇਹਦੇ ਪੈਰਾਂ 'ਚ, ਕਾਲੀ ਚਿੱਟੀ ਮੌਜ ਆ। ਤੇ ਇਹ ਵੀ ਬਾਈ ਪੂਰੀ ਚੰਗੀ ਕਬੂਤਰੀ ਆ। ਆਹ ਦੇਖ ਸਕਦੇ ਹੋ, ਸਾਈਡਾਂ ਵਾਲੀ ਮੌਜ ਆ ਬਈ ਇਹਦੀ, ਪੂਰੀ ਘੈਂਟ ਕਬੂਤਰੀ ਆ ਬਾਈ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਨਾਲ ਦੇ ਨਰ ਦਿਖਾਉਣੇ ਬਈ।
ਦੱਸ ਤਾਂ ਦਿੱਤਾ ਹੀ ਉਹੀ ਹੈ ਬਲੈਂਡਰ ਉਹੀ ਹੈ।
ਛੱਪ ਦੀਆਂ ਜੀ ਭਈਆਂ ਬਾਈ, ਦੇਖੋ ਕਬੂਤਰਾਂ ਦੀ ਪੂਰੀ ਗੱਲਬਾਤ, ਸਾਰੇ ਬਾਜ਼ੀਆਂ ਵਾਲੀ ਆ ਬਾਈ। ਆਹ ਨਰ ਆ ਮਿੱਤਰੋ, ਸਾਰੇ ਟੌਪ ਹੀ ਆ ਬਈ, ਇਹ ਪੂਰੀ ਲੋ ਵਾਲੇ ਕਬੂਤਰ ਆ ਬਈ। ਜਿਹੜੇ ਵੀ ਬੰਦਿਆਂ ਕੋਲੋਂ ਬਈ ਆਹ ਖੁੱਡੇ 'ਚੋਂ ਕਬੂਤਰ ਵਗ ਗਿਆ, ਜਿੱਤੀਆਂ ਬਾਜ਼ੀਆਂ ਜਿੰਨਾ ਜਿੰਨਾ ਬੰਦਿਆਂ ਕੋਲ ਇਹ ਖੁੱਡੇ 'ਚੋਂ ਕਬੂਤਰ ਗਿਆ। ਸਾਡੇ ਆਪ ਦੇ ਪਿੰਡ ਕਬੂਤਰੀ ਆ ਗਈ ਸੀ, ਇੱਥੋਂ ਨਿਕਲ ਗਏ ਬਾਈ ਦੀ, ਤੇ ਕੱਲੀ ਰਹਿ ਗਈ ਜਿੱਤੀ ਚੋਂ ਵੀ। ਹਾਂ ਬੈਠੇ ਬਈ, ਉਹ ਹੀ ਬਲੱਡ ਲੈਣਾ। ਉਹ ਜਿਹੜੀਆਂ ਕਬੂਤਰੀਆਂ ਦਿਖਾਈਆਂ ਉਹਨਾਂ ਦਾ ਭਰਾ ਇਹ। ਪੂਰੇ ਸਿਰਾ ਬਈ ਜਾਨਵਰ। ਆਪਾਂ ਤੁਹਾਨੂੰ ਕਰਾਉਣਾ ਸ਼ੌਕ ਇੱਕ ਮਿੰਟ ਕਲੋਜ਼ ਤੋਂ ਇਹਨਾਂ ਦਾ। ਲਓ ਮਿੱਤਰੋ, ਆਹ ਕਬੂਤਰੀ ਦਾ ਭਾਈ ਆ ਬਈ, ਉਹ ਜਿਹੜੀ ਜਰਾਬਾਂ ਵਾਲੀ ਤੁਹਾਨੂੰ ਕਾਲੀ ਡੱਬੀ ਜਿਹੀ ਮੌਜ ਵਾਲੀ ਦਿਖਾਈ ਸੀ। ਤੇ ਕਬੂਤਰ ਦੇਖ ਸਕਦੇ ਹੋ, ਕਬੂਤਰ ਦਾ ਪੂਰਾ ਰੋਹਬ ਆ ਬਈ। ਚਿੱਟੀਆਂ ਅੱਖਾਂ ਬਈ, ਸੀਮੈਂਟ ਰੰਗਾ ਸਿਰ ਆ ਬਈ, ਵਿੱਚ ਲਾਲ ਚੁੱਟ ਜਿਹਾ। ਬੈੱਡ ਦੇਖ ਸਕਦੇ ਹੋ ਕਬੂਤਰ ਦਾ ਪੂਰਾ ਘੈਂਟ ਆ।
ਹਾਂ ਮੈਂ ਠੀਕ ਆ।
ਆ ਬਈ ਚਿੱਟੀਆਂ ਵਾਲਿਆਂ ਚੀਆਂ, ਉਹ ਜਿਹੜੀਆਂ ਕਬੂਤਰੀਆਂ ਤੁਹਾਨੂੰ ਤਿੰਨ ਦਿਖਾਈਆਂ ਸੀ, ਜਮਾਂ ਸੇਮ ਇੱਕੋ ਜਿਹੀਆਂ। ਇਹ ਉਹਨਾਂ ਦਾ ਭਾਈ ਆ ਬਈ।
ਉਹ ਵੀ ਤੁਹਾਡੇ ਕੋਲ।
ਇਹ ਆ ਭਰਾ, ਪੂਰੇ ਚੰਗੇ ਕਬੂਤਰ ਆ ਬਾਈ। ਦੱਸ ਦਿਓ ਭਰਾ ਜਿਸ ਭਾਈ ਨੂੰ ਚਾਹੀਦੇ ਹੋਏ। ਬਾਜ ਹੀ ਆ ਬਾਈ। ਆ ਬਾਈ ਕਮੰਡਲਾ ਖੱਟੀ ਗਲੀ ਦਾ। ਆਹ ਦੇਖ ਸਕਦੇ ਹੋ, ਪੱਲਾ ਦੇਖੋ ਇਹਦਾ ਕਿੱਡਾ। ਤੇ ਅੱਜ ਤੇ ਆਹ ਵੀਰੇ ਇਹ ਰੱਤੇ ਕਬੂਤਰਾਂ ਚੋਂ ਆ। ਤੇ ਆਪਾਂ ਇਹ ਵੀ ਟੱਪ ਟੱਪ ਉੱਡਣ ਵਾਲੀ ਆ ਬਾਈ, ਕਾਲੀ ਰੁੱਝੀ ਆ। ਤੇ ਇਹਦੇ ਤੁਹਾਨੂੰ ਪੈਰ ਦਿਖਾਉਂਦੇ ਆਪਾਂ। ਇਹਦੇ ਮੌਜ ਦੂਜੀ ਆ, ਦਾਤੀ ਭਰੀ ਮੌਜ ਆ ਬਈ, ਸਾਈਡਾਂ ਵਾਲੀ ਡੱਬੀ ਮੌਜ ਆ, ਚਿੱਟੀ ਤੇ ਕਾਲੀ। ਇਹ ਵੀ ਦੇਣੀ ਆਪਾਂ। ਆਹ ਦੇ ਪੱਲੇ ਆ, ਦੇਖ ਸਕਦੇ ਹੋ ਕਿੱਡੇ ਵੱਡੇ ਜਮਾਂਦਰੂ ਆ ਬਈ ਇਹ। ਦੇਖੋ ਕਿਆ ਹੀ ਬਾਤ ਆ।
ਕਿੰਨੇ ਆ?
ਜਮਾਂ ਡਿਜ਼ਾਈਨ ਬਣਾਇਆ ਹੁੰਦਾ ਜਮਾਂਦਰੂ, ਕਿਆ ਬਾਤ ਹੈ, ਕੁਦਰਤ ਦਾ ਨਗੀਨਾ।
ਨਹੀਂ, ਡੈਕ ਚ ਵੀ ਆਈ ਆਉਂਦੀ ਆ ਪੱਟ ਕੇ ਜਦੋਂ ਪੱਟ ਆਈ ਆਉ।
ਹਾਂ, ਜਮਾਂਦਰੂ ਆ ਫਿਰ। ਇਹ ਵੀ ਆ ਭਰਾ ਮੇਰਾ, ਤੇ ਆ ਵੀ ਭਰਾ ਮੇਰਾ ਚਿੱਟੀਆਂ ਅੱਖਾਂ ਦੀ ਆ, ਪੱਲੇ ਵਾਲਾ ਜੋ ਇਹ ਗੁਲਾਬੀ ਪੈਰਾਂ ਦੀ, ਚਿੱਟੀਆਂ ਨੌਂਦਰਾਂ, ਪੱਕੀ ਠਾਲਾ ਬਾਜ ਵਰਗੀ ਆ ਨਾ। ਠੀਕ ਆ ਬ్రో, ਲਵ you ਆ।
ਆਹ ਬੰਦੇ ਵਾਲਾ।
ਉੱਪਰਲੀਆਂ ਕੰਨੀਆਂ ਦੇਖ ਲਓ, ਤਿੰਨ ਵੱਡੀਆਂ ਲੰਮੀਆਂ, ਤੇ ਪੱਲਾ ਦੇਖ ਲਓ ਬੈੱਡ। ਪੈਰ ਦਿਖਾਉਂਦੇ ਆਪਾਂ ਤੁਹਾਨੂੰ ਥੱਲੇ ਦੇ। ਦੱਸਿਓ ਭਰਾ ਜਾਨਵਰ ਕਿਵੇਂ ਲੱਗਿਆ। ਦੇਣੇ ਆ ਭਰਾ ਮੇਰੇ, ਤੇ ਫੋਨ ਕਰ ਸਕਦਾ ਬਾਈ ਆਪਾਂ ਨੂੰ, ਤੇ WhatsApp ਵੀ ਕਰ ਸਕਦਾ, ਦੋਨੇ ਨੰਬਰ ਹੀ ਪਾਵਾਂਗੇ ਵਿੱਚ ਬਾਈ। ਤੇ ਬਾਕੀ ਲਵ you ਆ ਬਾਈ ਸਾਰੇ ਵੀਰਾਂ ਨੂੰ।